ਹੁਣ ਬੇਬੇ ਤੇ ਬਾਪੂ ਦਾ ਹੋ ਰਿਹਾ ਫੋਟੋ ਸ਼ੂਟ,
ਤੂੰ ਤਾਂ ਤੇ ਗਾਂ ਜਾ ਲੈ ਲੈ।
ਠੀਕ ਹੈ ਨਾ? ਉਹ ਵੇਖ ਪੈਂਦਾ, ਵੇਖ ਪੈਂਦਾ ਪੈਂਦਾ। ਉਹ ਦੇਖੋ ਅੱਜ ਕਿ- ਕਿਹੜਾ ਕਿਹੜੇ ਦੇ ਕਿਹੜੇ ਤੇ ਕਰਨਾ, ਪੰਜ ਐਕਸ ਤੇ। ਉਹ ਦੂਰੋਂ ਮਾਰ ਪੋਰਟਰੇਟ ਤੇ ਜ਼ੂਮ ਕਰਕੇ ਐਨ ਦੱਬ ਕੇ। ਲੈ ਬਾਪੂ, ਹੱਥ ਪਾ ਕੇ ਖੜ ਜਾ, ਫਲੈਸ਼ ਵੱਜਣ ਲੱਗੀ ਆ। ਅੱਜ ਫਿਰ ਅਸੀਂ ਕਿਹਾ ਅੱਜ ਘਰੇ ਸੀਗੇ ਤੇ ਅੱਜ ਬਹਿ ਕੇ ਨਾ ਵਿਚੋਲੇ ਨਾਲ ਗੱਲ ਕਰਕੇ ਆਉਣੇ ਤੇ ਡੈਡੀ ਦੇ ਨਾਲ, ਠੀਕ ਆ?
ਹੋਰ ਮੈਂ ਕਹੂੰਗੀ ਮੈਨੂੰ ਕਿਹੋ ਜਿਹਾ ਮੁੰਡਾ ਭਾਲ ਕੇ ਦਿੱਤਾ।
ਨਹੀਂ ਨਹੀਂ, ਉਹਨਾਂ ਨੇ ਕਿਹਾ ਬਈ ਆਪਦੀ ਆਪਦੀ ਕੁੜੀ ਲੈ ਲਓ ਵਾਪਸ, ਵੀ ਸਾਡਾ ਜਵਾਬ ਆ।
ਹਾਂ,
ਮੈਂ ਬਾਪੂ ਵੱਲ ਆ। ਸਹੀ ਗੱਲ ਆ, ਇਹ ਲੜਦੀ ਬਹੁਤ ਆ ਬਾਪੂ ਨਾਲ।
ਬਾਪੂ ਨਾਲ ਲੜਦੀ, ਮੈਂ ਕਹੂੰ ਮੈਨੂੰ ਇੰਨਾ ਲੜਾਕਾ ਮੁੰਡਾ ਭਾਲ ਕੇ ਦਿੱਤਾ ਇਹਨੇ।
ਸਹੀ ਗੱਲ ਆ ਬਾਪੂ, ਅੱਜ ਤੇਰਾ ਬਹਿ ਕੇ ਬੰਦਾ ਅੱਜ ਕੰਮ ਨਿਬੇੜ ਆਉਣਾ ਆਪਾਂ ਤੈਨੂੰ।
ਨਿਮੇੜ ਹੀ ਆਉਣਾ ਅੱਜ ਤਲਾ।
ਅੱਜ ਲਿਖਤ ਪੜਤ ਕਰਕੇ ਆਪਾਂ ਕਰਾ ਦੇਣਾ, ਚੁਕਾ ਦੇਣਾ ਸਮਾਨ ਬੇਬੇ ਦਾ ਘਰੋਂ ਅੱਜ।
ਹੋਰ ਕੀ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ ਸਾਰੇ ਜਾਣੇ?
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਵਾਲਾ ਵਲੌਗ ਕਰਦੇ ਆ ਸਟਾਰਟ, ਠੀਕ ਆ, ਮਨਪ੍ਰੀਤ ਦੇ ਨਵੇਂ ਸੂਟ ਤੋਂ।
ਸੋ ਤਿਆਰੀ ਤੋਂ ਤਾਂ ਪਤਾ ਚੱਲ ਹੀ ਗਿਆ ਹੋਣਾ।
ਨਾ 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 ਨਾ, ਅੱਜ ਦਾ ਵਲੌਗ ਕਰਦੇ ਮਨਪ੍ਰੀਤ ਦੇ ਨਵੇਂ ਸੂਟ ਤੋਂ।
ਨਾ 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 ਨਾ, ਮਨਪ੍ਰੀਤ ਦੇ ਨਹੀਂ, ਮੰਮਾ ਦੇ ਵੀ ਸੇਮ ਸੇਮ। ਅੱਜ ਫੇਰ ਆਪਾਂ ਸੇਮ ਸੇਮ ਸੂਟ ਪਾਏ ਆ।
Same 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 same, ਰੋਜ਼ ਹੀ ਨਵਾਂ ਸੂਟ, ਸੇਮ ਸੇਮ, ਠੀਕ ਆ।
Same same.
ਆ ਦੇਖੋ, ਨਹੀਂ ਤੁਸੀਂ ਇੱਕ ਨੋਟ ਕਰੋ, ਜਿੰਨੇ ਵਲੌਗ ਹੈ ਉਨੇ ਨਵੇਂ ਸੂਟ ਹੁੰਦੇ ਆ ਨਾ।
ਨਹੀਂ, ਇੰਨੇ ਵੀ ਨਹੀਂ ਹੈਗੇ।
ਸਹੀ ਗੱਲ ਆ। ਤੇ ਬੁਟੀਕ ਨੂੰ ਨਾ ਜਿੰਦਾ ਲੱਗ ਜੇ ਤੇਰੀ ਨੂੰ, ਜਿਹੜੇ ਹਿਸਾਬ ਨਾਲ ਤੇਰੇ ਕੰਮ ਫੜੇ।
ਹਾਂ, ਠੀਕ ਹੈ।
ਲੈ ਫਿਰ ਅੱਜ ਨੂੰਹ ਸੱਸ ਨੇ ਕੀਤੀ ਆ ਮੈਚਿੰਗ, ਠੀਕ ਆ। ਅੱਜ ਵਾਲਾ ਵਲੌਗ ਇੰਟਰਸਟਿੰਗ ਹੋਣ ਵਾਲਾ ਥੋੜਾ ਜਿਹਾ, ਥੋੜੀਆਂ ਫਨੀ ਜਿਹੜੀਆਂ ਚੀਜ਼ਾਂ ਤੁਸੀਂ ਪਸੰਦ ਕਰਦੇ ਹੋ ਤੇ ਬੇਬੇ ਬਾਪੂ ਨੂੰ ਕੈਮਰੇ ਮੂਹਰੇ ਲੈ ਦੱਸਾਂਗੇ ਨਾ, ਹਜੇ ਨਹੀਂ ਦੱਸਾਂ, ਸਸਪੈਂਸ ਆ।
ਹਮ, ਕਿਹੜੀਆਂ ਚੀਜ਼ਾਂ ਜਿਹੜੀਆਂ ਫਨੀ ਆ, ਦੱਸਿਓ। ਹਮ
ਬੇਬੇ ਬਾਪੂ, ਬੇਬੇ ਹੈਗੀ ਸਾਡੀ ਥੋੜੀ ਗਰਮ ਤੇ ਬਾਪੂ ਤੈਨੂੰ ਪਤਾ ਬੰਦਾ ਨਰਮ ਆ ਥੋੜਾ ਜਿਹਾ, ਠੀਕ ਆ। ਤੇ ਅੱਜ ਮਾੜਾ ਜਿਹਾ ਨਾ
ਵੈਸ ਵੈਸੇ ਲੱਗਦਾ ਵਾ ਬਾਪੂ ਨਰਮ ਆ, ਪਰ ਹੈ ਨੀਗਾ ਇੰਨਾ।
ਬਈ ਬਾਪੂ ਨੇ ਆਪਦੀ ਉਮੀਦ ਵਲੋਗਾਂ ਦੇ ਵਿੱਚ ਨਰਮ ਬਣਾ ਬਣਾ ਲਈ ਹੋਣੀ ਬਈ, ਇਹ ਤਾਂ ਆਪਦਾ ਹੁੰਦਾ ਕਿ ਜੇ ਹੁਣ ਹੁਣ ਮਨਪ੍ਰੀਤ ਦਾ ਤੁਹਾਨੂੰ ਲਾ ਲਓ, ਮਨਪ੍ਰੀਤ ਸ਼ਰੀਫ ਜੀ, ਇਹ ਬਹੁਤ ਭੈੜੀ ਆ। ਹੁਣ ਮੈਂ ਇਹਨੂੰ ਕਹਿੰਦਾ ਨਾ ਪ੍ਰੀਤੋ, ਜੇ ਨਾਂ ਇੱਕ ਚੀਜ਼ ਜਿਹੜਾ ਪ੍ਰੀਤੋ ਨਾਮ ਹੈ ਪਿਆਰ ਨਾਲ ਨਹੀਂ ਰੱਖਿਆ ਗਿਆ, ਤੁਸੀਂ ਇਹ ਨਾ ਸਮਝੋ ਪਿਆਰ ਨਾਲ ਪ੍ਰੀਤੋ ਕਹਿੰਦਾ। ਜਿਹੜੀਆਂ ਪ੍ਰੀਤੋ ਬੁੜੀਆਂ ਹੁੰਦੀਆਂ ਨਾ, ਉਹ ਬਹੁਤ ਭੈੜੀਆਂ ਹੁੰਦੀਆਂ, ਲੜਾਕੀਆਂ, ਠੀਕ ਆ। ਇਹ ਤਾਂ ਇਹਨੂੰ ਪ੍ਰੀਤੋ ਕਹਿੰਦਾ ਮੈਂ,
ਸੋ ਸੋ ਮੈਂ ਬਹੁਤ ਜ਼ਿਆਦਾ ਲੜਾਕੀ ਹਾਂ, ਪੰਗਾ ਲੈਣਾ ਤਾਂ ਕਿਸੇ ਨੂੰ ਲੈ ਕੇ ਦੇਖ ਲਿਓ।
ਇਹਨੂੰ ਤਾਂ ਪ੍ਰੀਤੋ। ਪੁਰਾਣੀਆਂ ਬੁੜੀਆਂ ਪ੍ਰੀਤੋ ਹੁੰਦੀਆਂ ਨਾ, ਪ੍ਰੀਤੋ ਉਹ ਬਹੁਤ ਲੜਦੀਆਂ ਹੁੰਦੀਆਂ, ਬਹੁਤ ਬਹੁਤ ਲੜਦੀਆਂ ਉਹ, ਬਹੁਤ ਲੜਦੀਆਂ।
ਜ਼ਿਆਦਾ ਓਵਰ ਹੀ ਹੋ ਗਿਆ। ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ। ਨਹੀਂ ਨਹੀਂ ਨਹੀਂ, ਮੈਂ ਤਾਂ ਲੜਦੀ ਨਹੀਂ।
ਇਹ ਵੀ ਬਹੁਤ ਲੜਦੀ, ਇਹ ਵੀ ਬਹੁਤ ਲੜਦੀ ਹੈ, ਇਹ ਵੀ ਬਹੁਤ ਲੜਦੀ ਹੈ, ਠੀਕ ਆ। ਅੱਜ ਨੂੰਹ ਸੱਸ ਨੇ ਕੀਤੀ ਹੈ ਮੈਚਿੰਗ ਦੋਨਾਂ ਨੇ, ਠੀਕ ਆ।
ਅੱਜ ਮੰਮੀ ਦਿਖਾਣੇ ਮੈਂ ਨਾ ਮੰਮਾ ਦੇ ਉਹ ਅੱਜ ਮੰਮੀ ਕਹਿੰਦੇ ਆਪਾਂ ਜਾਣਾ ਵਾ, ਸੈੱਟ ਪਾਇਆ ਨਹੀਂ, ਮੈਂ ਕਿਹਾ ਅੱਜ ਪਾ ਕੇ ਜਾਣਾ।
ਅੱਜ ਪੂਰੀ ਫੈਮਿਲੀ ਇਕੱਠੇ ਚੱਲੇ ਆ ਆਪਾਂ। ਲੈ ਅੱਜ ਜਿਹੜਾ ਫਿਰ ਮਨਪ੍ਰੀਤ ਨੇ ਨਵਾਂ ਸੈੱਟ ਬਣਾ ਕੇ ਦਿੱਤਾ ਸੀ ਮਨਪ੍ਰੀਤ ਨੂੰ, ਤੂੰ ਕਹਿੰਦੀ ਵੀ ਮੰਮੀ ਨੂੰ ਉਹੀ ਪਾ ਕੇ ਜਾ ਨਾਲ, ਠੀਕ ਆ। ਅੱਜ ਪਹਿਲੀ ਵਾਰ ਸਾਰੀ ਫੈਮਿਲੀ ਇਕੱਠੇ ਜਾ ਰਹੇ ਆ ਗੱਡੀ ਤੇ, ਠੀਕ ਆ। ਸਾਰੇ ਵਲੌਗ ਇਕੱਠੇ ਕਰਿਓ, ਆਪਾਂ ਕੰਟੀਨਿਊ ਕਰਦੇ ਆ ਸਾਰੇ ਜਾਣੇ। ਐਸ਼ ਨੂੰ ਵੀ ਲੈਣਾ, ਸੋ ਘਰ ਦੇ ਆਪਾਂ ਪੰਜ ਮੈਂਬਰ ਆ ਤੇ ਪੰਜੇ ਦੇ ਪੰਜੇ ਅੱਜ ਇਕੱਠੇ ਜਾ ਰਹੇ ਆ, ਠੀਕ ਆ। ਜਾ ਕਿੱਥੇ ਰਹੇ ਆ ਤੁਹਾਨੂੰ ਦੱਸਦੇ ਹੁਣੇ, ਬੇਬੇ ਬਾਪੂ ਨੂੰ ਮੂਹਰੇ ਲੈ ਆਉਣੇ ਸਕਰੀਨ ਤੇ, ਫੇਰ ਤੁਹਾਨੂੰ ਦੱਸਦੇ ਆ ਕਿੱਥੇ ਜਾ ਰਹੇ ਆ ਤੇ ਫੇਰ ਤੁਹਾਨੂੰ ਮੁੱਦਾ ਵੀ ਦੱਸਾਂਗੇ ਕਿਉਂ ਜਾ ਰਹੇ ਆ, ਠੀਕ ਆ। ਸਾਰੀਆਂ ਕੰਟੀਨਿਊ ਕਰੋ। ਵੈਸੇ ਤੁਹਾਨੂੰ ਪਤਾ ਕਿ ਮੇਰੇ ਭਕਾਈ ਕਰਨ ਦੀ ਆਦਤ ਆ, ਸੀਰੀਅਸ ਨਾ ਲੈ ਜਿਓ, ਪਰ ਬੇਬੇ ਬਾਪੂ ਨੂੰ ਖਿੱਚਦੇ ਆ ਆਪਾਂ ਥੋੜ੍ਹਾ ਜਿਹਾ ਕੈਮਰੇ ਮੂਹਰੇ ਲੈ ਆਉਣ ਦੇ। ਪਹਿਲਾਂ ਮਾਤਾ ਨੂੰ ਮਿਲਾਉਣੇ ਆ ਤੁਹਾਨੂੰ। ਮਨਪ੍ਰੀਤ ਨੇ ਤੇ ਮੰਮੀ ਨੇ ਜਮਾਂ ਮੈਚਿੰਗ ਕੀਤੀ ਹੋਈ ਆ ਸੂਟਾਂ ਦੀ, ਠੀਕ ਆ। ਨੂੰਹ ਸੱਸ ਨੇ ਰਾਇ ਬੜੀ ਰਲਦੀ ਇੱਕ ਤਾਂ ਦੋਨਾਂ ਦੀ।
ਦਿਖਾਉਣੇ ਤੁਹਾਨੂੰ। ਲੋ ਵੀ ਦੋਸਤੋ, ਹੁਣ ਬੁਲਾਉਣੇ ਆ ਮਾਤਾ ਨੂੰ ਤੁਹਾਨੂੰ। ਆ ਆ ਗਈ ਮਾਤਾ।
ਮੰਮੀ ਹੋ ਗਈ ਰੈਡੀ।
ਹੈਲੋ, ਸਤਿ ਸ੍ਰੀ ਅਕਾਲ।
ਆ ਵੇਖੋ ਮੈਂ ਆ ਦੇਖੋ ਆਉਂਦੀ ਪਛਾਣ, ਇਹ ਉਹੀ ਹੈ ਜਿਹੜੀ ਕੱਲ ਜੋੜੀਆਂ ਕੱਢਦੀ।
ਸਾਡੀ YouTube family ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ ਲੈ ਬਈ, ਬੇਬੇ ਦੇ ਅੱਜ ਉਹ ਪਾਇਆ ਗਲ 'ਚ ਜਿਹੜਾ ਮਨਪ੍ਰੀਤ ਨੇ ਨਵਾਂ ਬਣਾ ਕੇ ਦਿੱਤਾ। ਬੇਬੇ ਜੱਜ ਦੇ ਕਿੰਨਾ ਪਾਇਆ ਦੇਖਾ, ਘੈਂਟ ਘੈਂਟ ਲਾ ਦੇਣਾ ਜਿਹੜਾ ਆਪਾਂ ਉਹਦੇ ਗਿਫਟ ਦਿੱਤਾ ਸੀ ਮਨਪ੍ਰੀਤ ਨੇ ਲੈ ਕੇ ਮੰਮਾ ਨੂੰ। ਠੀਕ ਆ, ਲੋਕੀ ਚੇਂਜ ਹੋ ਗਏ।
ਮੰਮੀ ਦੀ ਲੁੱਕ ਹੀ ਚੇਂਜ ਹੋ ਗਈ ਹਨਾ।
ਸਹੀ ਗੱਲ ਬੇਬੇ, ਤੇ ਤਾਂ ਜੱਜਦੇ ਬੜਾ, ਤੈਨੂੰ ਤਾਂ ਐਵੇਂ ਬੋਲ- ਐਵੇਂ ਬੁੱਚੀ ਬਣਾ ਰੱਖਿਆ ਹੁਣ ਤੇ। ਸਹੀ ਗੱਲ, ਤੇਰੇ ਐਵੇਂ ਪਹਿਲਾਂ ਬਣਾ ਕੇ ਪਾਇਆ ਹੁੰਦਾ ਤਾਂ ਤੇਰੇ ਤੇ ਜਵਾਨੀ ਦੁਬਾਰਾ ਫਿਰ।
ਹਾਂ ਹਾਂ, ਇਹ ਥੋੜਾ ਜਿਹਾ ਥੋੜਾ ਜਿਹਾ ਇੱਕ ਹੋਰ ਹੋਵੇ ਦੂਈ ਸੋਹਣਾ ਹੈਂ। ਹੁਣ ਅੱਗੇ ਨੂੰਹ ਨੇ ਬਣਾ ਕੇ ਦਿੱਤਾ, ਹੁਣ ਪੁੱਤ ਬਣਾ ਕੇ ਦੇਊ ਪੰਜਾਬ ਸਿੰਘ।
ਹਾਂਜੀ ਹਾਂਜੀ, ਇਹਨਾਂ ਨੇ ਮੈਨੂੰ ਵੀ ਬਣਾ ਕੇ ਦੇਣਾ, ਲਾਰਾ ਹੀ ਲਾਇਆ ਹੋਇਆ ਹਜੇ।
ਆਹਾ ਨਾ ਨਹੀਂ, ਬਸ ਹੁਣ ਨਹੀਂ, ਹੁਣ ਬਸ ਕਿਸੇ ਨੂੰ ਕੁਝ ਨਹੀਂ ਮਿਲਣਾ। ਠੀਕ ਆ।
ਹੁਣ ਸੋਨਾ ਹੀ ਸੱਤਰ ਹਜ਼ਾਰ ਤੇ ਪਹੁੰਚ ਗਿਆ।
ਨਹੀਂ ਤੁਸੀਂ ਅੱਜ ਕਿਹੜੀ ਖੁਸ਼ੀ 'ਚ ਮੈਚਿੰਗ ਕੀਤੀ ਆ? ਹੈ ਤੁਸੀਂ ਕਿਹੜੀ ਖੁਸ਼ੀ ਚੱਲੀ?
ਹੈਂ?
ਅੱਜ ਚੱਲੇ ਆ ਵਿਚੋਲਿਆਂ ਦੇ।
ਅਸੀਂ ਹਾਂ ਇੱਕ ਵਿਚੋਲਣ, ਹਾਂ
ਮੈਂ ਹੁਣ ਦੱਸਦਾ, ਬਾਪੂ ਨੂੰ ਲੈ ਕੇ ਕੋਲੇ ਆ ਚੱਲੇ ਆ ਬਾਪੂ ਦੇ ਵਿਚੋਲਿਆਂ ਦੇ। ਠੀਕ ਹੈ ਨਾ, ਇਹ ਮੁੱਦਾ ਹੋ ਗਿਆ।
ਮੇਰੀ ਵਿਚੋਲਣ ਦੇ ਪੋਤੇ ਹੋਏ ਆ ਦੋ ਜੋੜੇ।
ਆਹਾਂ ਆ ਠੀਕ ਹੈ। ਨਹੀਂ ਨਹੀਂ, ਹੋਰ ਮੁੱਦਾ।
ਮਸਾਂ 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 ਹੋਏ ਮਸਾਂ।
ਹਾਂ ਲੈ ਬਾਪੂ, ਚੱਲਦੇ ਹਾਂ ਤੇਰੇ ਵਿਚੋਲਿਆਂ ਕੋਲੇ, ਆ ਬਹਿ ਕੇ ਗੱਲ ਕਰਨੀ ਅੱਜ ਉੱਥੇ। ਲੈ ਬਾਪੂ ਨੂੰ ਮਿਲੋ। ਕਿਵੇਂ ਬਾਪੂ,
ਮੈਂ
ਠੀਕ ਆ, ਵਧੀਆ।
ਡੈਡੀ ਨੂੰ ਪਾਈ,
ਸੈੱਟ ਆ?
ਸੈੱਟ ਆ ਪੂਰਾ ਹੀ।
ਡੈਡੀ ਨੇ ਮੈਚਿੰਗ ਨਹੀਂ ਕੀਤੀ ਹਨਾ ਪੱਗ ਦੀ।
ਆ ਜਾ ਮਾਤਾ ਮੜੀ। ਅੱਜ ਫਿਰ ਅਸੀਂ ਕਿਹਾ ਅੱਜ ਘਰੇ ਸੀਗੇ ਤੇ ਅੱਜ ਬਹਿ ਕੇ ਨਾ ਵਿਚੋਲਿਆਂ ਨਾਲ ਗੱਲ ਕਰਕੇ ਆਉਣੇ ਤੇ ਡੈਡੀ ਦੇ ਨਾਲ।
ਹੋਰ ਮੈਂ ਕਹੂੰ ਮੈਨੂੰ ਕਿਹੋ ਜਿਹਾ ਮੁੰਡਾ ਭਾਲ ਕੇ ਦਿੱਤਾ।
ਠੀਕ ਆ। ਨਹੀਂ ਨਹੀਂ, ਉਹਨਾਂ ਨੇ ਕਿਹਾ ਬਈ ਆਪਦੀ ਆਪਦੀ ਕੁੜੀ ਲੈ ਲਓ ਵਾਪਸ, ਵੀ ਸਾਡਾ ਜਵਾਬ ਆ।
ਹਾਂ
ਮੈਂ ਬਾਪੂ ਵੱਲੀ ਆ। ਸਹੀ ਗੱਲ ਆ, ਇਹ ਲੜਦੀ ਬਹੁਤ ਆ ਬਾਪੂ ਨਾਲ।
ਬਾਪੂ ਨਾਲ ਲੜਦੀ, ਮੈਂ ਕਹੂੰ ਮੈਨੂੰ ਇੰਨਾ ਲੜਾਕਾ ਮੁੰਡਾ ਭਾਲ ਕੇ ਦਿੱਤਾ ਇਹਨੇ।
ਸਹੀ ਗੱਲ ਆ ਬਾਪੂ, ਅੱਜ ਤੇਰਾ ਬਹਿ ਕੇ ਬੰਦਾ ਅੱਜ ਕੰਮ ਨਿਬੇੜੇ ਆਉਣਾ ਆਪਾਂ ਤੈਨੂੰ।
ਨਮੇੜ ਹੀ ਆਉਣਾ ਅੱਜ ਤਲਾ।
ਅੱਜ ਲਿਖਤ ਪੜਤ ਕਰਕੇ ਆਪਾਂ ਕਰਾ ਦੇਣਾ, ਚੁਕਾ ਦੇਣਾ ਸਮਾਨ ਬੇਬੇ ਦਾ ਘਰੋਂ ਅੱਜ।
ਹਾਂ ਹੋਰ ਕੀ, ਸਮਾਨ ਮੈਂ ਕਿਹੜਾ ਚੱਕ ਕੇ ਲੈ ਜਾਊਂਗੀ।
ਬੇਬੇ ਦਾਜ ਵਾਲੇ ਬੈੱਡ ਕੋਠੇ ਤੇ ਪਏ ਆ, ਰੇੜੇ ਤੇ ਲੱਦ ਦੇਣੇ ਆਪਾਂ।
ਹਾਂ
ਉਹ ਬੈੱਡ ਦਾ ਮੈਂ ਕਹਿੰਦੀ ਸੀ ਮੰਮਾ ਮੋਡੀਫਾਈ ਕਰਵਾ ਲਈਏ, ਮੰਮੀ ਕਹਿੰਦੀ ਉਹ ਕੀ ਹੁੰਦਾ, ਮੈਂ ਕਿਹਾ ਉਹਨੂੰ ਚੇਂਜ ਕਰਵਾ ਲਈਏ ਥੋੜਾ।
ਹਾਂ, ਢੋਲ ਵਾਲੋ ਵੱਡਾ।
ਠੀਕ ਆ।
ਹਾਂ।
ਸੋ ਆਓ ਇਧਰ।
ਉਧਰ।
ਬਸ ਬਾਪੂ ਇਹੀ ਗੱਲਾਂ ਕਰਨੀਆਂ ਵੀ ਇਹ ਖਰਾਬ ਬਹੁਤ ਕਰਦੀਆਂ ਇਹ।
ਖਰਾਬ ਬਹੁਤ ਕਰਦੀਆਂ ਵਾ ਤੇ ਬਾਪੂ ਕਿਹੜਾ ਘੱਟ ਕਰਦਾ?
ਸਹੀ ਹੈ ਨਾ? ਨਹੀਂ ਬਾਪੂ ਸਾਡਾ ਸਾਧ ਬੰਦਾ।
ਹਾਂ ਬਾਪੂ ਵੀ ਘੱਟ ਨਹੀਂ ਕਰਦਾ।
ਹਾਂ, ਬਾਪੂ ਸਾਡਾ ਘੈਂਟ ਆ, ਗਾਲਾਂ ਬਹੁਤ ਕੱਢਦਾ ਪਰ ਕੈਮਰੇ ਅੱਗੇ ਨਹੀਂ ਕੱਢਦਾ ਕੱਢਦਾ
ਬਸ ਇਹੀ ਆ। ਹਾਂ
ਠੀਕ ਆ, ਲਓ ਫਿਰ ਚੱਲ ਗਏ ਫਿਰ।
ਹਾਂਜੀ।
ਸੋ ਹੁਣ ਪਹਿਲਾਂ ਜਾਣਾ ਜੀ ਆਪਾਂ ਭੂਆ ਕੋਲੇ, ਮੰਮੀ ਦੀ ਭੂਆ ਕੋਲੇ। ਠੀਕ ਆ, ਹਾਂ ਨੇੜੇ ਹੀ ਆ।
ਹਮ, ਉਹ ਤਾਂ ਇੱਥੇ ਹੀ ਆ, ਨੇੜੇ ਹੀ ਆ।
ਠੀਕ ਆ, ਉਸ ਤੋਂ ਬਾਅਦ ਜਾਣਾ ਮੇਰੀ ਭੂਆ ਕੋਲੇ।
ਮੁੜ ਕੇ ਜਾਣਾ ਆਪਣੀ।
ਠੀਕ ਆ, ਕੈਨੇਡਾ।
ਹਾਂ, ਭੂਆ ਦੀ ਕੁੜੀ ਨੇ ਜਾ ਰਹੀ ਹੈ ਕੈਨੇਡਾ ਫੈਮਿਲੀ ਸਮੇਤ।
ਹਾਂ ਸੋ ਠੀਕ ਆ, ਮੰਮੀ ਦੀ ਭੂਆ ਜੀ ਦੇ ਪੋਤੇ ਹੋਏ ਆ ਜੋੜੇ। ਠੀਕ ਆ, ਸੋ ਪਹਿਲਾਂ ਦੋ ਗੁੜੀਆਂ ਸੀਗੀਆਂ, ਪਰਮਾਤਮਾ ਨੇ ਕਿਰਪਾ ਕੀਤੀ ਜੋੜੇ ਦੋ ਮੁੰਡੇ ਹੋਏ ਆ।
ਹਮ, ਦੋ ਗੁੱਡੀਆਂ ਸੀ ਪਹਿਲਾਂ।
ਸੋ ਬਹੁਤ ਹੀ ਪਰਮਾਤਮਾ ਨੇ ਹਨਾ ਕਿ ਖੁਸ਼ੀ ਲਿਆਂਦੀ ਆ ਘਰੇ।
ਹਾਂ ਬਹੁਤ ਵਧੀਆ।
ਠੀਕ ਆ, ਗੱਡੀ ਪਾਸੇ ਕਰਾਉਣਾ ਪੈਣਾ ਮਾੜਾ ਜਿਹਾ ਕੇ ਕਰਵਾ ਦਿਓ ਉਹਨਾਂ ਨੂੰ।
ਗੱਡੀ ਲੰਘ ਜੂ।
ਜਦੋਂ ਕਿਤੇ ਜਾਣਾ ਹੁੰਦਾ ਬਾਪੂ ਨੂੰ ਸਾਨੂੰ ਹੁੰਦਾ ਵੀ ਛੇਤੀ ਤੁਰ ਗਏ, ਉਹ ਲੇਟ ਗਾ ਤਾਂ ਹੁਣ ਨਿਕਲ ਗਏ ਛੇਤੀ।
ਲੇਟ ਨੂੰ ਬੈਠ ਗਿਆ।
ਖਾਸ ਕਰਕੇ ਜਦੋਂ ਤਾਂ ਵਿਆਹ ਹੋਵੇ ਉਦੋਂ ਤਾਂ ਬਾਪੂ ਫੜਿਆ ਨਹੀਂ ਜਾਂਦਾ ਨਾ।
ਡੈਡੀ ਨੇ ਉਹ ਲਿਫਾਫਾ ਕਿਹਾ ਸੀ ਆਪਾਂ ਗੱਡੀ 'ਚ ਰੱਖ ਲਈ ਤੇ ਡੈਡੀ ਹੱਥ।
ਗੱਡੀ 'ਚ ਹੱਥ 'ਚ ਹੀ ਬੜੀ ਫਿਰਦਾ ਵੀ ਗੱਡੀ 'ਚ ਰੱਖਦੇ ਹੈ ਨਾ ਤੂੰ।
ਦੇਖੇ ਤੇ ਮਾਤਾ ਦੇ ਪਰਸ ਪੁਰਸ ਪਾਇਆ ਬਾਈ, ਚੇਤੋਂ ਮੈਚਿੰਗ ਕਰਕੇ ਪਾਈਆਂ ਹੋਈਆਂ ਚੱਪਲਾਂ ਵੀ, ਚੱਪਲਾਂ ਵੀ ਮੈਚਿੰਗ ਕਰਕੇ ਪਾਈਆਂ ਹੋਈਆਂ ਨੇ। ਚੜਾਈ ਆ ਬੇਬੇ ਦੀ।
ਇਹ ਚੀਜ਼ ਤਾਂ ਮੈਂ ਪਹਿਲਾਂ ਹੀ ਕਰਤੀ, ਮੈਂ ਕਿਹਾ ਮੰਮਾ ਨੇ ਵੀ ਮੈਚਿੰਗ ਕੀਤਾ, ਮੈਂ ਬਲੈਕ ਪਰਸ ਬਲੈਕ ਸੈਂਡਲ ਪਾਏ।
ਲਓ ਬਈ, ਹਾਂ ਹੁਣ ਬੇਬੇ ਤੇ ਬਾਪੂ ਦਾ ਹੋ ਰਿਹਾ ਫੋਟੋ ਸ਼ੂਟ,
ਤੂੰ ਤੂੰ ਤਾਂ ਤੇ ਗਾਂਹ ਤਾਂ ਹੋ ਜਾ।
ਠੀਕ ਹੈ ਨਾ?
ਲੈ ਲੈ
ਉਹ ਵੇਖ ਪੈਂਦਾ, ਵੇਖ ਪੈਂਦਾ ਪੈਂਦਾ।
ਪੈਂਦਾ।
ਉਹ ਦੇਖੋ ਅੱਜ ਕਿਹੜਾ ਕਿਹੜੇ ਦੇ ਕਿਹੜੇ ਤੇ ਕਰਨਾ, ਪੰਜ ਐਕਸ ਤੇ। ਉਹ ਦੂਰੋਂ ਮਾਰ ਪੋਰਟਰੇਟ ਤੇ ਜ਼ੂਮ ਕਰਕੇ ਐਨ ਦੱਬ ਕੇ। ਲੈ ਬਾਪੂ ਹੱਥ ਪਾ ਕੇ ਖੜ ਜਾ, ਫਲੈਸ਼ ਵੱਜਣ ਲੱਗੀ ਆ। ਆ
ਮੇਰੀਆਂ ਤਾਂ ਅੱਖਾਂ ਬੰਦ ਹੁੰਦੀਆਂ।
ਹਾਂ ਉਹ ਪੰਗਾ ਹੀ ਇੱਕ
ਚੱਲ ਆਈ ਗਈ
ਖਿੱਚੀ ਗਈ। ਲੈ ਫਿਰ ਬਾਪੂ ਨੇ ਵੀ ਅੱਜ ਪੱਗ ਬੰਨੀ ਆ ਦੂਜੀ ਕਿਸਾਨ ਯੂਨੀਅਨ ਵਾਲੀ।
ਤੇਰੇ ਨਾਲ ਆਹ ਲੋਕ ਗਿਆ ਝੱਗਾ ਇਹਦੇ ਨਾਲ।
ਚੁੰਨੀ।
ਹਮ, ਜਾਂ ਤੇ ਇੱਧਰਲੇ ਪਾਸੇ ਸੱਟ ਲਾ, ਗਲ 'ਚ ਹੀ ਪਾ ਲਾ ਤੂੰ ਵੀ।
ਹੂੰ
ਨਹੀਂ ਬਸ ਆਈ ਠੀਕ ਆ।
ਲਓ ਬੇਬੇ ਨੂੰ ਕਿੰਨਾ ਫਿਕਰ ਆ ਵੇਖੋ। ਹੂੰ
ਠੀਕ ਆ,
ਦੇਖੋ ਇੱਧਰ
ਫੋਟੋ ਸ਼ੂਟ ਹੋ ਰਿਹਾ।
ਫੋਟੋ ਸ਼ੂਟ, ਸਾਡਾ ਕੈਮਰਾਮੈਨ ਤੇ ਆ ਰੂੜੀਆਂ 'ਚ ਖੜਾ ਇੱਧਰ। ਹੈਂ ਲੈ ਵੀ ਰੀਲ ਬਣ ਰਹੀ ਆ ਕਿ ਰੀਲ ਬਣ ਲਈ ਆ। ਅੱਜ ਸੀਟਾਂ ਚੇਂਜ ਨੇ, ਅੱਜ ਘਰ ਦਾ ਮੁਖੀਆ ਬਾਹਿਆ ਹੋਇਆ ਮੂਹਰੇ ਤੇ ਅੱਜ ਉਹ ਮਨਪ੍ਰੀਤ ਦੀ ਜਗ੍ਹਾ ਹੈਗੀ ਮਗਰ, ਅੱਜ ਬੇਬੇ ਵੀ ਮਗਰ ਹੀ ਆ।
ਹੋਰ ਸਾਡੀ ਜਗ੍ਹਾ ਜੇ ਮਗਰ।
ਫਿਰ ਅਸੀਂ ਸੇਮ ਸੇਮ ਕੱਪੜੇ ਪਾਏ ਆ ਨਾ,
ਹਾਂ।
ਅੱਛਾ ਪਹੁੰਚਣਾ ਤਾਂ ਅਸੀਂ ਪਹਿਲਾਂ ਅੱਗੇ, ਅਸੀਂ ਮੂਹਰੇ ਬੈਠੇ ਸੀ, ਪਹਿਲਾਂ ਪਹੁੰਚਣਾ ਤੁਹਾਡੇ ਨਾਲ, ਤੁਸੀਂ ਮਗਰ ਪਹੁੰਚਣਾ ਹੈ।
ਤੇ ਪਿੱਛੇ ਹੀ ਸੋਹਣੇ ਲੱਗਾਂਗੇ।
ਹਾਂ, ਮੰਮੀ ਮੰਮੀ ਨੇ ਤਾਂ ਕਿਤੇ ਨਿਕਲਣਾ ਹੁੰਦਾ ਮਸਾਂ ਵੀ ਹੈ।
ਹੂੰ, ਬਰਾਬਰ ਹੀ ਪਹੁੰਚ ਜਾਣਾ।
ਇਹਦਾ ਫੜ ਫੁੜ ਕੇ ਲਿਆਉਣੀ ਪੈਂਦੀ ਆ।
ਮੰਮੀ ਨੇ ਜੇ ਕਿਤੇ ਕਹਿ ਤਾ ਨਾ
ਬਸ
ਹਾਂ
ਜਾਣਾ ਵਾ ਬਸ।
ਜਿੱਥੇ ਵੀ ਮਜਬੂਰੀ ਹੈ ਵੀ ਜਾਣਾ ਪੈਣਾ ਹੈ ਮੈਨੂੰ, ਬਸ ਫਿਰ ਉੱਥੇ ਹੀ ਜਾਣਾ ਮੈਂ। ਉਹ ਤਾਂ ਮੈਂ ਕਹਿੰਦੀ ਵੀ ਇੱਥੋਂ ਵੀ ਬੇੜਾ ਮਨਪ੍ਰੀਤ
ਹਾਂ
ਹਾਂ।
ਸਾਰੇ ਆਵੇ, ਇੱਥੋਂ ਵੀ ਸਾਰੇ ਆਵੇ।
ਪਰ ਜਦੋਂ ਜਾਣਾ ਜਾਣਾ ਮੋਰ ਨਹੀਂ ਬਣ ਕੇ ਪੂਰੀ।
ਜਾਣਾ ਮੋਰ ਨਹੀਂ ਬਣ ਕੇ ਹੀ ਗਿਆ।
ਆਪਣਾ ਮੋਰ ਦੇਖ ਇੱਧਰ, ਹਾਂ ਕਿਹੜਾ ਹੀ ਆ ਇਹਦਾ ਪੂਰੀ।
ਮੋਰ ਵਿਚੋਲਿਆਂ ਦੇ ਚੱਲਿਆ।
ਉਹ ਚੋਲਾਂ ਬੇਬੇ ਤੇਰੀਆਂ ਇਹ ਚੁਗਲੀਆਂ ਉੱਤੇ ਸਾਰੀਆਂ ਇਹ ਤਾਂ ਕਰਕੇ ਹੋਣੀਆਂ ਬਈ, ਗੱਲ ਹੋਊਗੀ ਬਹਿ ਕੇ ਬੰਦਿਆਂ 'ਚ।
ਹਾਂ, ਤੇ ਕਰ ਲਵੇਂ। ਹਾਂ ਹਾਂ,
ਹਾਂ, ਮੈਂ ਕਿਹਾ ਇਹ ਦਾਬਾ ਪਾਉਂਦੀ ਤੇ ਦਾਬਾ ਨਹੀਂ ਇਹ ਪੈਣ ਦੇਣਾ ਬਾਪੂ ਤੇ। ਹੈਂ, ਸਹੀ ਗੱਲ ਆ।
ਵਿਚੋਲਿਆਂ ਨੂੰ ਮੇਰਿਆਂ ਨੂੰ ਪਤਾ ਹੀ ਹੈ ਵੀ ਇੰਨੇ ਸਾਲ ਹੋ ਗਏ ਸਾਡੇ ਕੋਲੇ ਕੋਈ ਸ਼ਿਕਾਇਤ ਨਹੀਂ ਕੀਤੀ।
ਇਹਦਾ ਬੰਦਾ ਹੀ ਸ਼ਰੀਫ ਸੀ, ਸ਼ਿਕਾਇਤ ਸ਼ਿਕਾਇਤ ਤਾਂ ਬਾਪੂ ਨੇ ਕਰਨੀ ਸੀ ਨਾ, ਬਾਪੂ ਸ਼ਰੀਫ ਸੀ ਵਿਚਾਰਾ, ਉਹਨਾਂ ਨੇ ਨਹੀਂ ਕੀਤੀ।
ਚੰਗੇ ਮਾੜੇ ਦਿਨ ਆਪਦੇ ਘਰੇ ਹੀ ਕੱਟੇ। ਨਹੀਂ ਨਹੀਂ, ਇਹਨੇ ਕਦੀ ਕਰਨੀ ਸੀ, ਮੈਂ ਕਰਨੀ ਸੀ। ਹਾਂ,
ਠੀਕ ਆ। ਬੋਲ ਪਾ ਬਾਪੂ ਕੁਛ ਤੂੰ ਵੀ। ਬਾਪੂ ਨਹੀਂ ਬੋਲਦਾ।
ਬਾਪੂ ਦੇ ਮੂਹਰੇ ਕੈਮਰਾ ਨਾ ਬਾਪੂ ਤਾਂ ਨਹੀਂ ਬੋਲਦਾ।
ਠੀਕ ਆ, ਲਓ ਫਿਰ ਉਹ ਆ ਗਿਆ ਘਰ ਸਾਹਮਣੇ,
ਨਾ, ਅਸੀਂ ਤਾਂ ਰਿਸ਼ਤੇਦਾਰੀ ਚ ਪਹੁੰਚ ਵੀ ਗਏ,
ਪਹੁੰਚ ਵੀ ਬਹੁਤ ਨੇੜੇ ਆ ਹਨਾ। ਪਰ ਇੱਕ ਚੀਜ਼ ਆ, ਜਿੰਨੀ ਰਿਸ਼ਤੇ ਦੇ ਨੇੜੇ ਹੁੰਦੀ ਉੱਥੇ ਜਾਣ ਦੀ ਬਾਹਲੀ ਕਾਹਲ ਹੋ ਜਾਂਦੀ ਆ ਹਨਾ।
ਨਾਲ ਹੀ ਆ। ਕਾਲੋ ਰਹਿੰਦੀ ਆ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਚੱਲੇ।
ਹਾਂ, ਕਾਫੀ ਚਿਰ ਬਾਅਦ ਚੱਲੇ।
ਆਪਾਂ ਰੋਜ਼ ਅੱਗੇ ਦੀ ਲੰਘਦੇ।
ਮੈਂ ਕਰਦਾ ਨਾ ਗੱਲ ਜਾ ਕੇ, ਕੁੜੀ ਦੇ ਕੇ ਭੁੱਲ ਗਏ ਦੀ ਤਾਂ
ਆਹੋ, ਇਹ ਵੀ ਭੁੱਲੇ ਹੀ ਬੈਠੇ ਆ। ਮੈਂ ਭੂਆ ਨੂੰ ਕਿਹਾ, ਮੈਂ ਕਿਹਾ ਤੁਸੀਂ ਤਾਂ ਜਮੀ ਕੋਲ ਦੀ ਨਿਕਲੇ। ਅਸੀਂ ਤਾਂ ਫਿਰ ਐਵੇਂ ਹੀ ਕਰਦੇ ਹੁੰਦੇ, ਕਹਿੰਦੀ ਵਿਚਾਰੀ, ਕਹਿੰਦੀ ਐਵੇਂ ਹੀ ਕਰਦੇ, ਅਸੀਂ ਨਹੀਂ ਜਾਂਦੇ ਫਿਰ।
ਉਹ ਦੇ ਕੇ ਭੁੱਲ ਗਏ, ਤੇਰੇ ਲਿਆ ਕੇ ਭੁੱਲ ਗਿਆ।
ਕੋਠੀ ਪਾਈ ਤਾਂ ਨਹੀਂ ਸਾਨੂੰ ਸੱਦਿਆ, ਅੱਜ ਲੜੋ ਲੜਾਈ ਹੋਣੀ ਸਾਡੀ ਉੱਥੇ।
ਠੀਕ ਆ। ਆ ਜਿੱਦਣਾ ਬੁੜੀਆਂ ਜਿਹੀਆਂ ਜਾਂਦੀਆਂ ਹੁੰਦੀਆਂ ਚਿਰ ਪਿੱਛੇ।
ਹੋਰ ਕੀ, ਮੈਨੂੰ ਭੁਲਾਈ ਬੈਠੇ ਤੇ ਉਦੋਂ ਕਹਿ ਦਿੰਦੇ ਸੀ ਛੇਤੀ ਰਿਸ਼ਤਾ ਹੀ ਇਹਦਾ ਲੈ ਕੇ ਜਾਣਾ।
ਹੂੰ, ਸਹੀ ਗੱਲ ਆ। ਫਿਰ ਵਧੀਆ ਬੇਬੇ, ਮੌਜ ਕਰਦੇ ਆ।
ਇਹ ਕਹਿੰਦਾ ਹੋਵੇ, ਇਹ ਕਹਿੰਦਾ ਵੀ ਮੇਰਾ ਉਹਦੇ ਨਾਲ ਵਿਆਹ ਹੋਵੇ।
ਆ ਜੇ ਤੇਰਾ ਰਿਸ਼ਤਾ ਲੈ ਆਂਦਾ ਨਾ ਤੇ ਬਾਪੂ ਨੇ ਕਰਾ ਲਿਆ, ਹੋਰ ਨੇ ਕਰਾਉਣਾ ਵੀ ਨਹੀਂ ਕਹਿਣਾ।
ਦੇਖਿਓ, ਤੇ ਬਾਪੂ ਕਹਿੰਦਾ ਸੀ ਮੈਂ ਕਰਾਉਣਾ ਹੀ ਇਹਦੇ ਨਾਲ, ਪੁੱਛ ਹੁਣ।
ਉਹ ਵੀ ਦੱਸਿਓ ਵੀ ਬੇਬੇ ਦੀ ਸਾਡੀ ਦੀ ਚੜਾਈ ਹੈ ਕਿ ਨਹੀਂ ਪੂਰੀ। ਨਵੇਂ ਦਾ ਨਵਾਂ ਸੂਟ ਪਾਇਆ ਹੁੰਦਾ, ਗਹਿਣਾ ਗੱਟਾ ਪੂਰਾ, ਪੂਰੀ ਸਹੂਲਤ ਆ, ਕਮਰੇ 'ਚ ਤੇ ਏਸੀ ਲੱਗਾ, ਤੇ ਫੇਰ ਵੀ ਇਹ ਭਾਂਡੇ ਬਹੁਤ ਭੰਨਦੀ ਏ।
ਹਾਂ,
ਤੇ ਫਿਰ ਅੱਜ ਫਿਰ ਮੈਨੂੰ ਮੇਰੀ ਗੱਲ ਕਰਨੀ ਇੱਥੇ ਅੱਜ।
ਭਾਂਡੇ ਭੰਨਣੇ ਹੋਏ ਕੋਈ ਵੱਡੇ ਹੀ ਵੱਡੇ ਵੱਡੇ ਪਤੀਲੇ ਭੰਨੇ, ਛੋਟੇ ਨੂੰ
ਹਾਂ, ਸਹੀ ਗੱਲ ਆ, ਭਾਂਡੇ ਬੰਬ ਵਾਂਗੂ ਚੱਲਦੇ ਆ।
ਆ। ਗੱਲ ਠੀਕ ਆ।
ਠੀਕ ਆ, ਚਲੋ ਫਿਰ ਜੁੜਦੇ ਆ ਆਪਾਂ।
ਇਹ ਹੈਗੀ ਆ ਕੋਈ ਗੱਲ?
ਆ ਹੈਗਾ ਮੁੰਡਾ ਚੱਕਰ ਜਿਹਾ।
ਕੀ ਗੱਲ, ਇਹ ਪੱਕ ਜਾਂਦੀ ਹੁੰਦੀ ਹੈ। ਨਹੀਂ ਹਾਂਜੀ ਦੀਦੀ, ਹਾਂ।
ਆਹੋ, ਇਹ ਹੱਸਦੀ ਤਾਂ ਫਿਰ ਪੱਕ ਜਾਂਦੀ।
ਨਾਲੇ ਇਹਨੇ ਕਿਹੜਾ ਦੱਸਣਾ ਹੈ। ਹਾਂ ਹਾਂ ਹਾਂ, ਹੂੰ
ਨੂੰ ਰੋਂਦਾ ਬੱਚਾ ਹੋਰ ਟਿਕਾਣਾ
ਗੱਲਾਂ ਵੀ ਸੁਣਨ ਲੱਗ ਜਾਂਦਾ ਵਿੱਚ,
ਹੂੰ ਹਾਂ।
ਹੈਂ।
ਵਿੱਚ ਦੀ ਗੱਲਾਂ ਵੀ ਸੁਣਨ ਲੱਗ।
ਤੇਰੇ ਘਰੇ ਨਹੀਂ ਆਪਣਾ ਹੱਟੀ ਜੀ ਭਾਈ ਹੁੰਦੀ, ਸੇਬ ਸੇਬ ਸੀ ਉਹਦਾ ਨਾਂ।
ਹਾਂਜੀ ਦੋਸਤੋ, ਇਹ ਆ ਬੱਚੇ ਦੋਨੇ ਜਿਹੜੇ ਜੁੜਵਾ ਪੈਦਾ ਹੋਏ ਸੀਗੇ, ਤੇ ਜਿਹੜਾ ਛੋਟਾ ਮਨਪ੍ਰੀਤ ਕੋਲੇ ਬੱਚਾ ਚੱਕਿਆ ਹੋਇਆ, ਥੋੜ੍ਹੀ ਜਿਹੀ ਇਨਫੈਕਸ਼ਨ ਹੋ ਗਈ ਸੀ, ਢਿੱਲਾ ਜ਼ਿਆਦਾ ਹੋ ਗਿਆ ਸੀਗਾ। ਸੋ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਬਿਲਕੁਲ ਠੀਕ ਆ ਹਨਾ। ਸੋ ਛੋਟੇ ਬੱਚਿਆਂ ਦਾ ਧਿਆਨ ਰੱਖਿਆ ਕਰੋ, ਤੇ ਬੜੇ ਪਿਆਰੇ ਬੱਚੇ ਆ, ਠੀਕ ਆ। ਪਰ ਇੱਕ ਚੀਜ਼ ਦੱਸਿਓ ਕਿ ਮਨਪ੍ਰੀਤ ਕੋਲ ਚੱਕਿਆ ਬੱਚਾ ਕਿੰਨਾ ਜੱਚ ਰਿਹਾ ਹਨਾ। ਮੰਮਾ ਨੇ ਬਹੁਤ ਖੂਬ ਸਾਰੀਆਂ ਲੋਰੀਆਂ ਦਿੱਤੀਆਂ ਉੱਤੇ ਹਨਾ।
ਲਓ ਬਈ, ਐਸ਼ ਦੀ ਆ ਗਈ ਵੈਨ। ਹੁਣ ਐਸ਼ ਨੂੰ ਆਪਾਂ ਲੈਣਾ ਗੱਡੀ ਚੋਂ ਤੇ ਐਸ਼ ਨੂੰ ਲੈ ਕੇ ਜਾਣ ਨਾਲ। ਐਸ਼ ਦੇ ਛੁੱਟੀ ਦਾ ਟਾਈਮ ਹੋ ਗਿਆ, ਰਸਤੇ 'ਚ ਸਕੂਲ ਵੈਨ ਤੋਂ ਐਸ਼ ਨੂੰ ਲੈਣਾ ਤੇ ਫਿਰ ਐਸ਼ ਵੀ ਨਾਲ ਜਾਊਗੀ। ਹੁਣ ਜਾਣਾ ਸੀ ਰਿਸ਼ਤੇਦਾਰੀ ਦੇ ਵਿੱਚ, ਠੀਕ ਆ। ਉੱਥੇ ਵੀ ਤੁਹਾਨੂੰ ਦਿਖਾਉਣੇ ਆ ਕਿ ਬੜੇ ਉਹਨਾਂ ਦੇ ਕਬੂਤਰ ਬੜੇ ਸੋਹਣੇ ਰੱਖੇ ਹੋਏ, ਬੜੇ ਸ਼ੌਂਕ ਦੇ ਨਾਲ ਰੱਖੇ ਹੋਏ ਆ। ਤੇ ਹੁਣ ਇਸ ਤੋਂ ਬਾਅਦ ਆਪਾਂ ਜਾਣਾ ਵਾ ਬੀੜ ਰਾਊਕੇ, ਤੇ ਉੱਥੇ ਆਪਣਾ ਮਤਲਬ ਕਿ ਛੋਟੀ ਭੈਣ ਦਾ ਪਿੰਡ ਆ ਜਿੱਥੇ ਉਹਨਾਂ ਦੀ ਮੈਰਿਜ ਹੋਈ ਆ। ਸੋ ਉੱਥੇ ਮਿਲ ਕੇ ਆਉਣਾ ਸੀਗਾ। ਸੋ ਭੈਣ ਨੂੰ ਤਾਂ ਇੰਗਲੈਂਡ ਨੇ ਹਲੇ, ਬਟ ਪਹਿਲਾਂ ਆਪਾਂ ਜਾ ਕੇ ਆਉਣਾ ਸੀਗਾ। ਤੇ ਤੁਹਾਨੂੰ ਦਿਖਾਉਣੇ ਆ ਉੱਥੇ ਬੜੀ ਘੈਂਟ ਘੈਂਟ ਖੁੱਡੇ ਪਾਏ ਹੋਏ ਨੇ, ਬੜਾ ਸੋਹਣਾ ਕੰਮ ਕੀਤਾ ਹੋਇਆ। ਪੰਛੀਆਂ ਨਾਲ ਬੜਾ ਪਿਆਰ ਆ, ਕਬੂਤਰ ਰੱਖੇ ਹੋਏ ਉਹਨਾਂ ਦੇ ਵੀ, ਕਬੂਤਰ ਕੁੱਕੜ ਤੁਹਾਨੂੰ ਦਿਖਾਉਣੇ ਆ ਆਪਾਂ ਜਲਦੀ। ਐਸ਼ ਨੇ ਆਉਣ ਸਾਰ ਡਿਮਾਂਡ ਕੀਤੀ ਆ ਕਿ ਮੈਨੂੰ ਭੁੱਖ ਲੱਗੀ ਆ ਮੰਮੀ ਜੀ, ਮੈਨੂੰ ਮੈਂ ਤਾਂ ਬਰਗਰ ਹੀ ਖਾਣਾ। ਲਓ ਜੀ, ਐਸ਼ ਦੀ ਹੁਣ ਵਿਸ਼ ਪੂਰੀ ਹੋਣ ਲੱਗੀ ਆ। ਰਸਤੇ 'ਚ ਖੜ੍ਹੇ ਆ ਤੇ ਬੱਚਿਆਂ ਨੂੰ ਹੁੰਦਾ ਕਿ ਬਸ ਜਿਹੜੀ ਚੀਜ਼ ਕਹਿਤੀ ਮੂੰਹ 'ਚ ਉਹੀ ਖਾਣੀ ਆ। ਤੇ ਬਰਗਰ ਦੇਖ ਕੇ ਸਾਰਿਆਂ ਦੇ ਮੂੰਹ 'ਚ ਆ ਗਿਆ ਪਾਣੀ, ਠੀਕ ਆ। ਤੇ ਹੁਣ ਸਾਰੇ ਬੱਚੇ ਬਣ ਗਏ ਆ। ਤੇ ਦੇਖੋ ਹੁਣ ਤੁਸੀਂ ਫਿਰ ਕੋਈ ਕਿਸੇ ਤੋਂ ਘੱਟ ਨਹੀਂ। ਬਾਪੂ ਕਹਿੰਦਾ ਮੈਂ ਤਾਂ ਆਪ ਖਾ ਲੂੰਗਾ, ਮੰਮੀ ਕਹਿੰਦੀ ਮੈਂ ਵੀ ਖਾ ਲੂੰਗੀ, ਮਨਪ੍ਰੀਤ ਕਹਿੰਦੀ ਮੈਂ ਵੀ ਖਾ ਲੂੰਗੀ। ਜੋ ਸੋ ਸਾਰਾ ਪੂਰਾ ਹੀ ਇੱਕ ਬਰਗਰ ਖਵਾਉਂਦੇ ਖਵਾਉਂਦੇ ਪੂਰੀ ਅੰਦਰ ਚੱਲ ਪਿਆ, ਅੰਦਰ ਕਿੱਟੀ ਪਾਰਟੀ ਸ਼ੁਰੂ ਹੋ ਗਈ ਗੱਡੀ ਦੇ ਵਿੱਚ, ਠੀਕ ਆ। ਪਰ ਔਖਾ ਕੰਮ ਬਹੁਤ ਆ ਇਹ ਵੀ, ਬਰਗਰ ਖਾਣੇ ਕਿਹੜਾ ਸੌਖੇ ਆ। ਹੂੰ ਬਹੁਤ ਵੱਡਾ ਮੂੰਹ ਅੱਡਣਾ ਪੈਂਦਾ। ਬਾਪੂ ਨੂੰ ਵੀ ਵਕਤ ਨੂੰ ਫੜਾਇਆ। ਐਸ਼ ਦੇ ਕੰਮ ਆ ਸਾਰੇ ਇਹ, ਇਹ ਸਾਰੇ ਕੰਮ ਹੈਗੇ ਐਸ਼ ਦੇ, ਠੀਕ ਆ। ਐਸ਼ ਨੇ ਕਿਹਾ, ਮੈਂ ਐਸ਼ ਨੂੰ ਲਿਆ ਸਕੂਲੋਂ ਤੋਂ, ਕਹਿੰਦੀ ਭੁੱਖ ਲੱਗੀ, ਮੈਂ ਤਾਂ ਬਰਗਰ ਹੀ ਖਾਣਾ। ਸੋ ਕਹਿੰਦੇ ਆ ਫਿਰ ਜਵਾਕਾਂ ਦੇ ਨਾਲ ਕਹਿੰਦੇ ਅਸੀਂ ਕਿਹੜਾ ਘਾਟਾਂ ਵੱਡੇ ਕਹਿੰਦੇ। ਬਾਪੂ ਨੇ ਛੇੜਾ ਛੇੜ ਲਿਆ ਵੱਡੀ ਚੀਜ਼ ਨਾਲ, ਬਾਪੂ ਦਾ ਪੂਰਾ ਯੁੱਧ ਲੱਗਾ ਹੋਇਆ ਇੱਧਰ। ਹੂੰ ਹੁਣ ਖਾਣਾ ਹੈ ਸਾਰਾ, ਛੱਡਣਾ ਨਹੀਂਗਾ ਹੈ। ਉਹ ਇਧਰ ਬੇਬੇ ਵੀ ਜੱਦੋ ਜਹਿਦ ਸੀਟ ਦੇ ਉੱਲੇ ਹੋ ਕੇ ਲੱਗੀ ਪਈ ਆ। ਹਾਂਜੀ, ਹੁਣ ਦੋਸਤੋ ਪਹੁੰਚ ਗਏ ਭੈਣ ਦੇ ਪਿੰਡ ਤੇ ਕੁੱਕੜ ਦੇਖ ਸਕਦੇ ਹੋ ਤੁਸੀਂ, ਸ਼ੌਂਕ ਦੇ ਨਾਲ ਰੱਖੇ ਹੋਏ ਬਾਈ ਹੁਣਾਂ ਨੇ ਤੇ ਮੌਜ ਨਾਲ ਟਹਿਲਦੇ ਫਿਰਦੇ ਆ। ਤੇ ਬਾਕੀ ਤੁਹਾਨੂੰ ਖੁੱਡੇ ਵੀ ਦਿਖਾਉਣੇ ਆ ਕਬੂਤਰਾਂ ਦੇ, ਕਿ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਇਹ ਸ਼ੌਂਕ ਸਿਰੇ ਦਾ ਕਹਿ ਸਕਦੇ ਆ ਆਪਾਂ। ਤੇ ਆ ਬਾਈ ਹੁਣਾਂ ਦੇ ਕਬੂਤਰ ਸਾਂਭਣ ਵਾਸਤੇ ਮੁੰਡੇ ਰੱਖੇ ਹੋਏ ਆ ਤਿੰਨ ਜਣੇ, ਜਿਹੜੇ ਕਬੂਤਰ ਨੂੰ ਸਾਂਭਦੇ ਪਰਵਰਿਸ਼ ਕਰਦੇ ਆ। ਬਾਈ ਤਾਂ ਇੰਗਲੈਂਡ ਰਹਿੰਦੇ ਨੇ। ਤੇ ਆ ਤੁਸੀਂ ਦੇਖ ਸਕਦੇ ਹੋ ਪੱਕੇ ਖੁੱਡੇ ਪਾਏ ਨੇ ਕਬੂਤਰਾਂ ਦੇ, ਚਾਰ ਖੁੱਡੇ ਆ, ਉੱਤੇ ਲੈਂਟਰ ਲੱਗਾ ਹੋਇਆ, ਐਡਜਸਟ ਫੈਨ ਤੱਕ ਲਾਏ ਹੋਏ ਆ ਕਿ ਜਾਲੀ ਵਿੱਚ ਦੀ ਅੰਦਰ ਹਵਾ ਜਾਵੇ ਤੇ ਐਡਜਸਟ ਫੈਨ ਬਾਹਰ ਨੂੰ ਕੱਢੀ ਤੁਰੇ ਆਵੇ ਹਵਾ, ਹਨਾ, ਗਰਮੀ ਵਿੱਚ ਵੀ ਪ੍ਰੋਪਰ ਇੱਦਾਂ ਨਾ ਪ੍ਰੋਪਰ ਡਾਈਟ, ਬਦਾਮ ਵਗੈਰਾ ਉਹਨਾਂ ਨੂੰ ਦਿੱਤੇ ਜਾਂਦੇ ਆ। ਲਓ ਵੀ ਖੱਜਲ ਖੁਆਰੀ ਤੋਂ ਬਾਅਦ ਪਹੁੰਚ ਗਏ ਘਰੇ।
ਹੂੰ।
ਮੇਰੇ ਤਾਂ ਅੱਖ ਦੁਖਣ ਲੱਗ ਗਈ, ਲੱਗਦਾ ਮੈਨੂੰ ਤਾਂ ਫੋੜਾ ਨਿਕਲੂ ਇੱਥੇ।
ਕਿਉਂ?
ਪਤਾ ਨਹੀਂ ਕੀ ਗੱਲ ਹੋ ਗਈ।
ਤੁਸੀਂ ਮੈਨੂੰ ਮਾੜਾ ਚੰਗਾ ਬੋਲਦੇ ਹੋ ਨਾ, ਤਾਂ ਹੀ ਤੁਹਾਡੇ ਨੂੰ।
ਮਾੜਾ ਚੰਗਾ ਨਾ ਬੋਲਦੇ। ਇੱਧਰ ਦੇਖੋ ਮਾਮਾ ਜੀ, ਇਹ ਮਗਰੋਂ ਗੇਮ ਹੀ ਖੇਡੀ ਗਿਆ।
ਗੇਮ ਕਿਤੇ ਨਹੀਂ ਖੇਡੀ ਤੇ ਟੀਵੀ ਕਬੂਤਰ ਨਹੀਂ।
ਹਾਂ, ਕਬੂਤਰ ਤਾਂ ਨਹੀਂ ਛੱਡੇ? ਕਬੂਤਰ ਨਹੀਂ ਛੱਡੇ, ਕਬੂਤਰ ਆਥਣ ਹੋ ਗਿਆ। ਟਾਈਮ ਵੱਜ ਗਿਆ ਛੇ, ਠੀਕ ਹੈ। ਸ਼ਾਮ ਵਾਲਾ ਖਾਣਾ ਕਬੂਤਰਾਂ ਨੂੰ ਦੇਣਾ।
ਹੂੰ।
ਓਕੇ, ਕਬੂਤਰ ਛੱਡਦੇ ਆ।
ਤੁਸੀਂ ਤਾਂ ਕਹਿੰਦੇ ਸੀ ਘੁੰਮਣ ਜਾਣਾ।
ਤੇ ਬਾਪੂ ਆਉਣ ਸਾਰ ਹੀ ਉੱਧਰ ਲੱਗ ਗਿਆ ਗਾਂ ਕੋਲੇ।
ਡੈਡੀ ਨੇ ਕੱਪੜੇ ਨਹੀਂ ਲਾਏ।
ਡੈਡੀ ਲੀੜੇ ਖਰਾਬ ਹੋ ਜਾਣੇ ਸਾਰੇ ਕੱਪੜੇ। ਡੈਡੀ ਨੂੰ ਆਏ ਵੀ ਧਾਰ ਦਾ ਹੋ ਗਿਆ ਟਾਈਮ ਤੇ ਗਾਂ ਵੀ ਵਿਚਾਰੀ ਖੜੀ ਡਿੱਕੀ ਜਾਂਦੀ ਆ। ਹੂੰ
ਸੋ ਹੁਣ ਮੈਂ ਵੀ ਕੰਮ ਕਰਨੇ ਆ, ਚਲੋ ਰੋਟੀ ਰਾਟੀ ਦਾ ਮੈਂ ਕਰਾਂ, ਐਸ਼ ਨੂੰ ਪੜਾਵਾਂ, ਐਸ਼ ਦਾ ਵੀ ਟਾਈਮ ਹੋ ਗਿਆ, ਫਿਰ ਉਹਨੇ ਸੌਣਾ ਵਿਚਾਰੀ ਨੇ।
ਹੂੰ ਹੂੰ
ਹੂੰ, ਫਿਰ ਉਹਨੂੰ ਨੀਂਦ ਆਉਣ ਲੱਗ ਜਾਂਦੀ ਰਾਤ ਨੂੰ, ਫਿਰ ਪੜ੍ਹਦੀ ਨੀ।
ਹਾਂ ਹਾਂ, ਨਾਨੀ ਵੀ ਆ ਗਈ ਅੱਜ ਨਾਲ। ਅੱਜ ਨਾਨੀ ਨਾਲ ਵੀ ਖੇਡਣਾ ਉਹਨੇ।
ਹੂੰ।
ਤੇ ਆਹ ਮੋਕੋ ਨੂੰ ਸਾਡੇ ਨੂੰ ਚੜਿਆ ਪਿਆ ਚਾਅ ਪੂਰਾ। ਓਏ ਮੋਕੋ, ਓਏ ਮੋਕੋ, ਸ਼ੈਕ। ਹਾਂ ਹਾਂ, ਤੂੰ ਕਿੱਥੇ ਸੀ? ਹੂੰ, ਠੀਕ ਆ। ਤੇ ਅੱਜ ਵਾਲਾ ਵਲੌਗ
ਇੱਥੇ ਕਰਦੇ ਹਾਂ ਆਪਾਂ ਐਂਡ, ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਐਂਡ ਕਰਦੇ ਆ, ਠੀਕ ਆ। ਕਿਉਂਕਿ ਅਹ, ਸਾਨੂੰ ਹੁੰਦਾ ਕਿ ਜਦੋਂ ਅਸੀਂ ਵਲੌਗ ਬਣਾਉਣੇ ਆ ਕਿ ਤੁਸੀਂ ਸਾਡਾ ਫੈਮਿਲੀ ਵਲੌਗ ਵੇਖਦੇ ਹੋ, ਤੁਸੀਂ ਸਾਡੇ ਵਲੌਗ ਨੂੰ ਪਸੰਦ ਕਰਦੇ ਹੋ, ਹਨਾ। ਸਾਨੂੰ ਤਾਂ ਕਿ ਅਸੀਂ ਫੈਮਿਲੀ ਆਪਦੀ ਫੈਮਿਲੀ ਰੱਖੀਏ ਕਿ ਦੂਜੀਆਂ ਫੈਮਿਲੀ ਵਿੱਚ ਨਾ ਐਡ ਕੀਤਾ ਜਾਵੇ, ਹਨਾ। ਸੋ ਸਭ ਦੀ ਆਪੋ ਆਪਣੀ ਲਾਈਫ ਹੁੰਦੀ ਹੈ, ਹਨਾ। ਸੋ ਅਸੀਂ ਆਪਦੀ ਫੈਮਿਲੀ, ਤੁਸੀਂ ਸਾ- ਤੁਹਾਡੇ ਨਾਲ ਸਾਰੇ ਗੱਲਾਂ ਬਾਤਾਂ ਕਰਦੇ ਹਾਂ, ਸੋ ਅਸੀਂ ਨਹੀਂ ਚਾਹੁੰਦੇ ਕਿਸੇ ਹੋਰ ਦੀ ਫੈਮਿਲੀ ਵੀ ਦਿਖਾਈਏ, ਹਨਾ। ਓਕੇ, ਠੀਕ ਆ।
ਹੂੰ। ਠੀਕ ਹੈ, ਚੱਲੀਏ ਹੁਣ।
ਅੱਜ ਫਿਰ ਠੀਕ ਆ। ਤੇ ਅਹ, ਜਾਇਆ ਡੈਡੀ ਦੇ ਦੂਜੇ ਵਿਚੋਲਿਆਂ ਕੋਲੇ, ਬਹਾ ਕੇ ਸਮਝਾਤਾ, ਠੀਕ ਆ, ਬੇਬੇ ਨੂੰ।
ਹਮ।
ਉਹ ਹੱਸਦੇ ਸੀਗੇ, ਤੁਹਾਡਾ ਮਜ਼ਾਕ ਕਰਦੇ, ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ, ਹੱਸ ਖੇਡ ਲਈਦਾ ਤੁਹਾਡੇ ਨਾਲ, ਹਨਾ। ਠੀਕ ਆ। ਤੇ ਸਾਨੂੰ ਦੇਖ ਕੇ ਪਤਾ ਨਹੀਂ ਕਿੰਨੇ ਚਿਹਰੇ ਹੱਸਦੇ ਆ, ਠੀਕ ਆ। ਸਾਰੇ ਖੁਸ਼ ਰਿਹਾ ਕਰੋ। ਓਕੇ, ਤੇ ਫਿਰ ਕੱਲ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ।
Bye bye.
ਹਾਂ ਹਾਂ।